ਪਠਾਨਕੋਟ ਜੰਮੂ ਕੌਮੀ ਰਾਹ ਤੇ ਪੈਂਦੇ ਮਾਧੋਪੁਰ ਵਿਖੇ ਅੱਜ ਸਵੇਰੇ ਉਸ ਵੇਲੇ ਇੱਕ ਘਟਨਾ ਵਾਪਰ ਗਈ, ਜਦੋਂ ਦਿੱਲੀ ਤੋਂ ਆ ਰਹੀ ਇੱਕ ਕਾਰ ਡਰਾਈਵਰ ਨੂੰ ਨੀਂਦ ਦਾ ਝੋਂਕਾ ਆਉਣ ਨਾਲ ਕਾਰ ਪਲਟ ਗਈ, ਜਿਸ ਵਜ੍ਹਾ ਨਾਲ ਕਾਰ ਸਵਾਰ ਛੇ ਲੋਕਾਂ ਵਿੱਚੋਂ ਦੋ ਦੀ ਮੌਤ ਹੋ ਗਈ, ਜਦਕਿ ਚਾਰ ਦਾ ਇਲਾਜ ਸੁਜਾਨਪੁਰ ਦੇ ਨਿੱਜੀ ਹਸਪਤਾਲ 'ਚ ਚੱਲ ਰਿਹਾ। ਦੱਸਿਆ ਜਾ ਰਿਹਾ ਹੈ ਕਿ ਇਹ ਲੋਕ ਸ਼੍ਰੀਨਗਰ ਵਿਖੇ ਕਿਸੇ ਕੰਮ ਲਈ ਜਾ ਰਹੇ ਸਨ ਅਤੇ ਜਦੋਂ ਮਾਧੋਪੁਰ ਵਿਖੇ ਪੁੱਜੇ ਤਾਂ ਅਚਾਨਕ ਡਰਾਈਵਰ ਨੂੰ ਨੀਂਦ ਦਾ ਝੋਂਕਾ ਆ ਗਿਆ, ਜਿਸ ਤੋਂ ਬਾਅਦ ਇਹ ਦੁਰਘਟਨਾ ਵਾਪਰ ਗਈ ਅਤੇ ਇਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਚਾਰ ਜ਼ਖਮੀ ਹਨ, ਜਿਨ੍ਹਾਂ ਦਾ ਇਲਾਜ ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
नाम है?
विकास चड्ढा।
हाँ, कहाँ से आ रहे थे आप?
हम दिल्ली से आ रहे थे।
ये माधोपुर में क्या हुआ?
वो गाड़ी स्लिप हो गई लेफ्ट साइड में।
फिर उसके बाद?
उसके बाद यहाँ पे ले आए।
कितने बंदे थे आप?
हम छः बंदे थे।
अच्छा, तो कहाँ जा रहे थे?
हम श्रीनगर जा रहे थे।
ਦੁਰਘਟਨਾ ਵਾਲੇ ਐਕਸੀਡੈਂਟ ਹੋਏ ਵਿਅਕਤੀ ਹੈ, ਕੀ ਕੰਮ ਹੋਇਆ ਇਹਦਾ?
ਸਾਨੂੰ ਕਰੀਬ ਕਰੀਬ ਕੋਈ ਸਾਢੇ ਕੁ ਛੇ ਵਜੇ ਨਾਲ ਕੋਲ ਆਈ ਕਿ ਮਾਧੋਪੁਰ ਪੁਲ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਦੋਵਾਂ ਮਿੰਟਾਂ ਦੇ ਵਿੱਚ ਉਹ ਲੋਕੇਸ਼ਨ 'ਤੇ ਪਹੁੰਚੇ ਤੇ ਜਦੋਂ ਅਸੀਂ ਦੇਖਿਆ ਤੇ ਉੱਥੇ ਇੱਕ ਸ਼ਾਰਪ ਟਰਨ ਆ, ਉੱਥੋਂ ਗੱਡੀ ਜਿਹੜੀ ਆ ਸਲਿੱਪ ਹੋਈ ਜਾਂ ਕੋਈ ਵੀ ਕਾਰਨ ਹੋਇਆ, ਉਹ ਟਰਨ ਨਹੀਂ ਹੋਈ ਤੇ ਉਹ ਥੱਲੇ ਪਲਟ ਕੇ ਥੱਲੇ ਪੈ ਗਈ। ਤੇ ਅਸੀਂ ਜਿਹੜੇ ਮੌਕੇ 'ਤੇ ਜ਼ਖਮੀ ਸੀਗੇ ਉਹ ਸਾਰਿਆਂ ਨੂੰ ਐਂਬੂਲੈਂਸ ਨੂੰ ਕਾਲ ਕਰਕੇ ਤੇ ਆਪਣੀ ਗੱਡੀ ਰਾਹੀਂ ਜਲਦ ਤੋਂ ਜਲਦ ਕੋਸ਼ਿਸ਼ ਕੀਤੀ ਹਸਪੀਟਲ ਪਹੁੰਚਾਉਣ ਦੀ ਕਿ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ।
ਸਰ, ਕਿੱਥੇ ਜਾ ਰਹੀ ਗੱਡੀ?
ਗੱਡੀ ਐਕਚੁਅਲ 'ਚ ਇਹ ਦਿੱਲੀ ਦੇ ਵਾਸੀ ਨੇ ਤੇ ਇਹ ਜੰਮੂ ਸਾਈਡ ਜਾ ਰਹੇ ਸੀਗੇ। ਪ੍ਰੋਪਰ ਲੋਕੇਸ਼ਨ ਦਾ ਆਪਣੀ ਤਹਿਕੀਕਾਤ ਤੋਂ ਬਾਅਦ ਪਤਾ ਚੱਲੇਗਾ ਕਿ ਇਹ ਕਿੱਥੇ ਜਾ ਰਹੇ ਸੀ, ਕੀ ਕੰਮ ਨੂੰ ਜਾ ਰਹੇ ਸੀ।